ਸਵਾਗਤ ਹੈ ਜੀ। ਅੱਜ ਅਸੀਂ ਕੈਨੇਡੀਅਨ ਇਮੀਗ੍ਰੇਸ਼ਨ ਦੇ ਖੇਤਰ ਵਿੱਚ ਅ, ਕੁਝ ਬਹੁਤ ਹੀ ਅਹਿਮ ਤੇ ਤਾਜ਼ਾ ਹਲਚਲਾਂ ਬਾਰੇ ਗੱਲਬਾਤ ਕਰਨੀ ਆ। ਸਾਡੇ ਕੋਲ ਇੱਕ ਮਤਲਬ ਇੱਕ ਲੇਖ ਹੈਗਾ ਜਿਸ ਤੇ ਆਪਾਂ ਗੱਲ ਕਰਾਂਗੇ। ਇਹ ਸਥਾਈ ਨਿਵਾਸ ਯਾਨੀ ਕਿ ਪੀਆਰ ਲੈਣ ਦੇ ਤਰੀਕਿਆਂ 'ਚ ਨਾ ਕੁਝ ਵੱਡੀਆਂ ਤਬਦੀਲੀਆਂ ਵੱਲ ਇਸ਼ਾਰਾ ਕਰਦਾ ਹੈ ਤੇ ਖਾਸ ਤੌਰ ਤੇ ਉਹਨਾਂ ਲਈ ਬਹੁਤ ਜ਼ਰੂਰੀ ਹੈ ਜਿਹੜੇ ਇਸ ਵੇਲੇ ਕੈਨੇਡਾ 'ਚ ਪੜ੍ਹ ਰਹੇ ਨੇ ਜਾਂ ਵਰਕ ਪਰਮਿਟ ਤੇ ਕੰਮ ਕਰ ਰਹੇ ਨੇ। ਅੱਜ ਦੀ ਜਿਹੜੀ ਸਾਡੀ ਗੱਲਬਾਤ ਹੈ ਨਾ, ਉਹਦਾ ਮਕਸਦ ਹੈਗਾ ਦੋ ਮੁੱਖ ਖਬਰਾਂ ਦੇ ਪਿੱਛੇ ਕੀ ਆ ਤੇ ਉਹਨਾਂ ਦਾ ਕੀ ਅਸਰ ਹੋ ਸਕਦਾ, ਇਹ ਸਮਝਣਾ। ਪਹਿਲੀ ਖਬਰ ਤਾਂ ਹੈਗੀ ਆ ਪੀਐਨਪੀ, ਮਤਲਬ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ, ਉਹਦੇ 'ਚ ਇੱਕ ਵੱਡੇ ਵਾਧੇ ਦੀ ਗੱਲ। ਤੇ ਦੂਜੀ, ਕੈਨੇਡਾ 'ਚ ਜਿਹੜੇ ਸਟੂਡੈਂਟਸ ਹੈਗੇ ਨੇ ਉਹਨਾਂ ਲਈ ਇੱਕ ਬਿਲਕੁਲ ਨਵਾਂ ਪੀਆਰ ਦਾ ਰਸਤਾ ਖੁੱਲ੍ਹਣ ਦੀ ਸੰਭਾਵਨਾ। ਤੇ ਇਹ ਦੋਵੇਂ ਐਲਾਨ ਮਤਲਬ ਆਉਣ ਵਾਲੇ ਟਾਈਮ 'ਚ ਇਮੀਗ੍ਰੇਸ਼ਨ ਦਾ ਸਾਰਾ ਸਿਸਟਮ ਕਿਵੇਂ ਬਦਲ ਸਕਦੇ ਨੇ, ਆਓ ਇਸ ਤੇ ਥੋੜ੍ਹੀ ਡੂੰਘਾਈ 'ਚ ਗੱਲ ਕਰੀਏ। ਤਾਂ ਸ਼ੁਰੂ ਕਰਦੇ ਹਾਂ ਪਹਿਲੀ ਵੱਡੀ ਖਬਰ ਤੋਂ, ਪੀਐਨਪੀ ਵਾਲੀ। ਅਸੀਂ ਪਿੱਛੇ ਜਿਹੇ ਸੁਣ ਰਹੇ ਸੀ ਕਿ ਕੁਝ ਨਿਯਮ ਸਖਤ ਹੋਏ ਸੀ, ਖਾਸ ਕਰਕੇ ਕੁਝ ਦੇਸ਼ਾਂ ਦੇ ਬਿਨੈਕਾਰਾਂ ਲਈ। ਪਰ ਇਹ ਜਿਹੜੀ ਨਵੀਂ ਜਾਣਕਾਰੀ ਹੈ, ਇਹ ਤਾਂ ਕੁਝ ਹੋਰ ਹੀ ਕਹਿ ਰਹੀ ਹੈ। ਕਾਫੀ ਪੋਜ਼ਿਟਿਵ ਲੱਗ ਰਹੀ ਹੈ। ਸੱਚੀ ਹਵਾ ਦਾ ਰੁਖ ਬਦਲ ਰਿਹਾ ਹੈ।
ਹਾਂਜੀ, ਬਿਲਕੁਲ। ਇਹ ਕਹਿਣਾ ਗਲਤ ਨਹੀਂ ਹੋਗਾ ਕਿ ਇਹ ਖਬਰ ਨਾ ਕਾਫੀ ਉਮੀਦ ਜਗਾਉਂਦੀ ਆ, ਅ, ਖਾਸ ਕਰਕੇ ਜੇ ਪਿਛਲਾ ਮਾਹੌਲ ਦੇਖੀਏ। ਦੇਖੋ, ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਯਾਨੀ ਪੀਐਨਪੀ, ਇਹ ਪਹਿਲਾਂ ਹੀ ਕੈਨੇਡਾ 'ਚ ਪੀਆਰ ਲੈਣ ਦਾ ਇੱਕ ਬਹੁਤ ਬਹੁਤ ਜ਼ਰੂਰੀ ਤਰੀਕਾ ਹੈਗਾ। ਜਿਵੇਂ ਨਾਮ ਤੋਂ ਹੀ ਪਤਾ ਲੱਗਦਾ ਹੈ, ਇਹਦੇ ਵਿੱਚ ਕੈਨੇਡਾ ਦੇ ਜਿਹੜੇ ਸੂਬੇ ਨੇ, ਪ੍ਰੋਵਿੰਸ ਨੇ, ਉਹ ਆਪਣੀ ਲੋੜ ਮੁਤਾਬਿਕ, ਮਤਲਬ ਲੇਬਰ ਮਾਰਕੀਟ ਦੀ ਅ, ਲੋੜ ਮੁਤਾਬਿਕ ਉਮੀਦਵਾਰ ਚੁਣਦੇ ਨੇ, ਨੋਮੀਨੇਟ ਕਰਦੇ ਨੇ। ਇੱਕ ਤਰ੍ਹਾਂ ਨਾਲ ਸੂਬਿਆਂ ਨੂੰ ਪਾਵਰ ਮਿਲ ਜਾਂਦੀ ਆ ਕਿ ਉਹਨਾਂ ਨੂੰ ਕਿਹੋ ਜਿਹੇ ਇਮੀਗ੍ਰੈਂਟ ਚਾਹੀਦੇ ਨੇ।
ਤੇ ਮਤਲਬ ਹੁਣ ਤੱਕ ਕਿੰਨਾ ਕੁ ਅਸਰਦਾਰ ਰਿਹਾ? ਮੇਰਾ ਮਤਲਬ ਅੰਦਾਜ਼ਨ ਕਿੰਨੇ ਕੁ ਲੋਕ ਇਸ ਤਰੀਕੇ ਨਾਲ ਪੀਆਰ ਲੈਂਦੇ ਨੇ ਹਰ ਸਾਲ?
ਦੇਖੋ ਜੀ, ਸਾਡੇ ਕੋਲ ਜਿਹੜੀ ਜਾਣਕਾਰੀ ਆ ਉਹਦੇ ਮੁਤਾਬਿਕ ਇਹ ਪ੍ਰੋਗਰਾਮ ਪਹਿਲਾਂ ਹੀ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ ਹੈ। ਇਸ ਵੇਲੇ ਹਰ ਸਾਲ ਪੰਜਾਹ ਹਜ਼ਾਰ ਤੋਂ ਵੱਧ ਲੋਕਾਂ ਨੂੰ ਪੀਐਨਪੀ ਰਾਹੀਂ ਪੀਆਰ ਮਿਲਦੀ ਆ। ਜੇ ਆਪਾਂ ਅੰਕੜੇ ਦੇਖੀਏ ਤਾਂ ਦੋ ਹਜ਼ਾਰ ਪੱਚੀ 'ਚ ਹੀ ਇਹ ਨੰਬਰ ਕੋਈ ਪਚਵੰਜਾ ਹਜ਼ਾਰ ਦੇ ਨੇੜੇ-ਤੇੜੇ ਰਿਹਾ। ਤੇ ਇਹ ਕੋਈ ਛੋਟੀ ਗਿਣਤੀ ਨਹੀਂ ਹੈਗੀ। ਇਹ ਦੱਸਦਾ ਹੈ ਕਿ ਪੀਐਨਪੀ ਪਹਿਲਾਂ ਹੀ ਕੈਨੇਡੀਅਨ ਇਮੀਗ੍ਰੇਸ਼ਨ ਸਿਸਟਮ ਦਾ ਇੱਕ ਕਹਿ ਲਓ ਮਜ਼ਬੂਤ ਥੰਮ੍ਹਾ।
ਪਚਵੰਜਾ ਹਜ਼ਾਰ ਇੱਕ ਸਾਲ 'ਚ, ਵਾਹ, ਇਹ ਤਾਂ ਸੱਚੀ ਕਾਫੀ ਵੱਡਾ ਨੰਬਰ ਹੈ। ਪਰ ਹੁਣ ਜਿਹੜੀ ਗੱਲ ਹੋ ਰਹੀ ਹੈ ਉਹ ਤਾਂ ਇਸ ਤੋਂ ਵੀ ਅੱਗੇ ਦੀ ਹੈ, ਕੋਟੇ 'ਚ ਵੱਡੇ ਵਾਧੇ ਦੀ। ਕਿੰਨਾ ਕੁ ਵੱਡਾ ਹੋ ਸਕਦਾ ਇਹ ਵਾਧਾ?
ਹਾਂਜੀ, ਇਹੀ ਤਾਂ ਸਭ ਤੋਂ ਹੈਰਾਨ ਕਰਨ ਵਾਲੀ ਤੇ ਜ਼ਰੂਰੀ ਗੱਲ ਹੈ ਇਸ ਖਬਰ ਦੀ। ਸਰੋਤ ਇਹ ਦੱਸਦਾ ਹੈ ਕਿ ਕੈਨੇਡਾ ਦੇ ਕਈ ਵੱਡੇ ਸੂਬੇ ਜਿਵੇਂ ਓਂਟਾਰੀਓ, ਅਲਬਰਟਾ, ਬੀਸੀ, ਮੈਨੀਟੋਬਾ, ਇਹਨਾਂ ਸਾਰਿਆਂ ਨੇ ਫੈਡਰਲ ਸਰਕਾਰ ਤੇ ਜ਼ੋਰ ਪਾਇਆ ਕਿ ਸਾਡਾ ਪੀਐਨਪੀ ਕੋਟਾ ਵਧਾਓ। ਉਹਨਾਂ ਨੇ ਬਾਕਾਇਦਾ ਮਤਲਬ ਮੰਗ ਕੀਤੀ ਹੈ ਕਿ ਸਾਨੂੰ ਹੋਰ ਬੰਦੇ ਨੋਮੀਨੇਟ ਕਰਨ ਦਿਓ।
ਅੱਛਾ, ਪਰ ਇਹ ਸੂਬੇ ਅਚਾਨਕ ਇੰਨਾ ਜ਼ੋਰ ਕਿਉਂ ਪਾ ਰਹੇ ਨੇ? ਕੋਈ ਖਾਸ ਕਾਰਨ? ਕੀ ਲੋੜ ਪੈ ਗਈ?
ਜੀ, ਜਿਹੜੀ ਜਾਣਕਾਰੀ ਮਿਲੀ ਆ ਉਹਦੇ ਹਿਸਾਬ ਨਾਲ ਸਭ ਤੋਂ ਵੱਡਾ ਕਾਰਨ ਹੈਗਾ ਕਾਮਿਆਂ ਦੀ ਘਾਟ, ਜਿਹੜੀ ਦੇਸ਼ ਭਰ 'ਚ ਆ, ਪਰ ਖਾਸ ਕਰਕੇ ਇਹਨਾਂ ਵੱਡੇ ਸੂਬਿਆਂ 'ਚ ਬਹੁਤ ਜ਼ਿਆਦਾ ਮਹਿਸੂਸ ਹੋ ਰਹੀ ਆ।
ਇਹ ਕੋਈ ਨਵੀਂ ਗੱਲ ਨਹੀਂ, ਪਰ ਲੱਗਦਾ ਹੁਣ ਸਥਿਤੀ ਹੋਰ ਅ, ਗੰਭੀਰ ਹੋ ਗਈ ਆ। ਖਾਸ ਤੌਰ ਤੇ ਜਿਹੜੇ ਹੁਨਰਮੰਦ ਕਾਮੇ ਨੇ, ਸਕਿਲਡ ਵਰਕਰਸ, ਉਹਨਾਂ ਦੀ ਕਮੀ ਬਹੁਤ ਜ਼ਿਆਦਾ ਰੜਕ ਰਹੀ ਹੈ। ਤੁਸੀਂ ਦੇਖੋ, ਹੈਲਥ ਕੇਅਰ, ਟੈਕਨੋਲੋਜੀ, ਕੰਸਟਰਕਸ਼ਨ, ਹੋਰ ਵੀ ਕਈ ਫੀਲਡ ਨੇ ਜਿੱਥੇ ਕੰਪਨੀਆਂ ਨੂੰ ਬੰਦੇ ਨਹੀਂ ਮਿਲ ਰਹੇ ਕੰਮ ਕਰਨ ਵਾਲੇ। ਸੋ ਸੂਬੇ ਕਹਿ ਰਹੇ ਨੇ ਕਿ ਜੇ ਅਸੀਂ ਆਪਣੀ ਇਕਨੋਮੀ ਚਲਾਉਣੀ ਆ, ਗਰੋ ਕਰਨੀ ਆ, ਤਾਂ ਸਾਨੂੰ ਹੋਰ ਵਰਕਰ ਚਾਹੀਦੇ ਨੇ ਤੇ ਪੀਐਨਪੀ ਇਹ ਲੋੜ ਪੂਰੀ ਕਰਨ ਦਾ ਸਭ ਤੋਂ ਵਧੀਆ ਤਰੀਕਾ।
ਹਾਂ, ਗੱਲ ਤਾਂ ਸਮਝ ਆਉਂਦੀ ਆ ਕਿ ਇਕਨੋਮੀ ਲਈ ਲੋਕ ਤਾਂ ਚਾਹੀਦੇ ਨੇ, ਪਰ ਜਿਹੜੇ ਨੰਬਰ ਦੱਸੇ ਜਾ ਰਹੇ ਨੇ, ਉਹ ਸੱਚੀ ਹੈਰਾਨ ਕਰਨ ਵਾਲੇ ਨੇ। ਦੋ ਹਜ਼ਾਰ ਪੱਚੀ ਚ ਪਚਵੰਜਾ ਹਜ਼ਾਰ ਤੇ ਦੋ ਹਜ਼ਾਰ ਛੱਬੀ ਲਈ ਕਹਿੰਦੇ ਟਾਰਗੇਟ ਲਗਭਗ ਸੌ ਹਜ਼ਾਰ ਦਾ। ਇਹ ਤਾਂ ਮਤਲਬ ਲਗਭਗ ਡਬਲ ਹੋ ਗਿਆ। ਕੀ ਇਹ ਸੱਚੀ ਹੋ ਸਕਦਾ ਹੈ? ਇਹਦਾ ਮਤਲਬ ਕੀ ਹੋਊਗਾ ਫਿਰ?
ਹਾਂਜੀ, ਇਹ ਨੰਬਰ ਸੱਚਮੁੱਚ ਬਹੁਤ ਵੱਡਾ ਵਾ ਤੇ ਜੇ ਇਹ ਸੱਚ ਹੋ ਜਾਂਦਾ ਤਾਂ ਇਹ ਪੀਐਨਪੀ ਦੇ ਇਤਿਹਾਸ 'ਚ ਇੱਕ ਬਹੁਤ ਬਹੁਤ ਵੱਡਾ ਬਦਲਾਅ ਹੋਊਗਾ। ਲਗਭਗ ਦੁੱਗਣਾ ਵਾਧਾ ਇੱਕ ਸਾਲ 'ਚ, ਇਹ ਬਹੁਤ ਮਾਇਨੇ ਰੱਖਦਾ ਹੈ। ਇੱਥੇ ਸਮਝਣ ਵਾਲੀ ਗੱਲ ਇਹ ਆ ਕਿ ਇਹ ਕਦਮ ਨਾ ਸਿੱਧਾ ਸੂਬਿਆਂ ਦੀਆਂ ਲੋੜਾਂ ਦਾ ਜਵਾਬ ਆ, ਜੋ ਉਹ ਜ਼ਮੀਨੀ ਪੱਧਰ ਤੇ ਮਹਿਸੂਸ ਕਰ ਰਹੇ ਨੇ। ਇਹ ਦਿਖਾਉਂਦਾ ਕਿ ਕੈਨੇਡਾ ਦੀ ਇਮੀਗ੍ਰੇਸ਼ਨ ਪਾਲਿਸੀ ਕਿੰਨੀ ਫਲੈਕਸੀਬਲ ਹੈ ਤੇ ਕਿਵੇਂ ਇਹ ਦੇਸ਼ ਦੀਆਂ ਅਸਲ ਲੋੜਾਂ, ਖਾਸ ਕਰਕੇ ਲੇਬਰ ਮਾਰਕੀਟ ਦੀਆਂ, ਨਾਲ ਜੁੜੀ ਹੋਈ ਆ। ਜਦੋਂ ਸੂਬਿਆਂ ਨੂੰ ਖਾਸ ਹੁਨਰ ਵਾਲੇ ਬੰਦਿਆਂ ਦੀ ਲੋੜ ਹੁੰਦੀ ਹੈ, ਤਾਂ ਇਮੀਗ੍ਰੇਸ਼ਨ ਸਿਸਟਮ ਨੂੰ ਇੱਕ ਟੂਲ ਵਾਂਗ ਵਰਤਿਆ ਜਾਂਦਾ ਹੈ ਉਸ ਘਾਟ ਨੂੰ ਪੂਰਾ ਕਰਨ ਲਈ।
ਤਾਂ ਫਿਰ ਇਹਦਾ ਸਭ ਤੋਂ ਵੱਧ ਫਾਇਦਾ ਕਿਹਨਾਂ ਨੂੰ ਹੋਣ ਵਾਲਾ? ਕੀ ਇਹ ਉਹਨਾਂ ਲਈ ਚੰਗੀ ਖਬਰ ਆ ਜਿਹੜੇ ਪਹਿਲਾਂ ਹੀ ਕੈਨੇਡਾ 'ਚ ਨੇ?
ਬਿਲਕੁਲ ਜੀ, ਬਿਨਾਂ ਸ਼ੱਕ। ਇਸ ਕੋਟਾ ਵਾਧੇ ਦਾ ਸਭ ਤੋਂ ਸਿੱਧਾ ਤੇ ਸਭ ਤੋਂ ਵੱਡਾ ਫਾਇਦਾ ਉਹਨਾਂ ਲੋਕਾਂ ਨੂੰ ਹੀ ਹੋਣ ਦੀ ਉਮੀਦ ਹੈ ਜਿਹੜੇ ਪਹਿਲਾਂ ਹੀ ਕੈਨੇਡਾ ਦੇ ਅੰਦਰ ਨੇ। ਮਤਲਬ ਜਿਹੜੇ ਲੋਕ ਟੈਂਪਰੇਰੀ ਫੋਰਨ ਵਰਕਰਸ ਵਜੋਂ ਕੰਮ ਕਰ ਰਹੇ ਨੇ ਜਾਂ ਉਹ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਪੜ੍ਹਾਈ ਪੂਰੀ ਕਰਕੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਯਾਨੀ ਪੀਜੀਡਬਲਯੂਪੀ ਤੇ ਕੰਮ ਕਰ ਰਹੇ ਨੇ ਤੇ ਕੈਨੇਡੀਅਨ ਐਕਸਪੀਰੀਅੰਸ ਲੈ ਰਹੇ ਨੇ। ਇਹਨਾਂ ਚੋਂ ਬਹੁਤ ਸਾਰੇ ਲੋਕ ਪਹਿਲਾਂ ਹੀ ਪੀਆਰ ਲਈ, ਮਤਲਬ ਯੋਗਿਅਤਾ ਪੂਰੀ ਕਰਨ ਦੇ ਨੇੜੇ ਹੁੰਦੇ ਨੇ ਜਾਂ ਕੋਸ਼ਿਸ਼ ਕਰ ਰਹੇ ਹੁੰਦੇ ਨੇ। ਪੀਐਨਪੀ ਕੋਟਾ ਵਧਣ ਨਾਲ ਉਹਨਾਂ ਲਈ ਪ੍ਰੋਵਿੰਸ਼ੀਅਲ ਨੋਮੀਨੇਸ਼ਨ ਮਿਲਣ ਦੇ ਚਾਂਸ ਕਾਫੀ ਵੱਧ ਜਾਣਗੇ, ਜਿਸ ਨਾਲ ਉਹਨਾਂ ਦੇ ਪੀਆਰ ਦੇ ਰਸਤੇ 'ਚ ਇੱਕ ਵੱਡੀ ਰੁਕਾਵਟ ਦੂਰ ਹੋ ਸਕਦੀ ਹੈ। ਇਹ ਉਹਨਾਂ ਲਈ ਯਕੀਨੀ ਤੌਰ ਤੇ ਇੱਕ ਉਮੀਦ ਦੀ ਵੱਡੀ ਕਿਰਨ ਹੈ, ਖਾਸ ਕਰਕੇ ਜੇ ਉਹ ਐਕਸਪ੍ਰੈਸ ਐਂਟਰੀ ਵਰਗੇ ਦੂਜੇ ਪ੍ਰੋਗਰਾਮਾਂ 'ਚ ਹਾਈ ਸਕੋਰ ਦੀ ਲੋੜ ਕਰਕੇ ਸੰਘਰਸ਼ ਕਰ ਰਹੇ ਹੋਣ।
ਹਾਂ, ਇਹ ਸੱਚੀ ਇੱਕ ਬਹੁਤ ਅਹਿਮ ਨੁਕਤਾ ਵਾ। ਉਹਨਾਂ ਲੋਕਾਂ ਲਈ ਇਹ ਵੱਡੀ ਰਾਹਤ ਹੋ ਸਕਦੀ ਹੈ ਜਿਹੜੇ ਸਿਸਟਮ 'ਚ ਨੇ ਤੇ ਅੱਗੇ ਵਧਣ ਦਾ ਮੌਕਾ ਲੱਭ ਰਹੇ ਨੇ। ਇਹ ਸਾਨੂੰ ਫਿਰ ਦੂਜੀ ਵੱਡੀ ਖਬਰ ਵੱਲ ਲੈ ਕੇ ਜਾਂਦਾ, ਜਿਹੜੀ ਖਾਸ ਤੌਰ ਤੇ ਇਹਨਾਂ ਸਟੂਡੈਂਟਸ ਦੇ ਗਰੁੱਪ ਨਾਲ ਹੀ ਜੁੜੀ ਹੋਈ ਲੱਗਦੀ ਹੈ। ਇੱਕ ਨਵੇਂ ਪੀਆਰ ਰਸਤੇ ਦੀ ਗੱਲ ਹੋ ਰਹੀ ਹੈ।
ਬਿਲਕੁਲ, ਇਹ ਦੂਜੀ ਖਬਰ ਵੀ ਓਨੀ ਹੀ ਮਹੱਤਵਪੂਰਨ ਆ ਤੇ ਇਹ ਸਿੱਧਾ ਉਹਨਾਂ ਹਜ਼ਾਰਾਂ ਇੰਟਰਨੈਸ਼ਨਲ ਸਟੂਡੈਂਟਸ ਨੂੰ ਟਾਰਗੇਟ ਕਰਦੀ ਹੈ ਜਿਹੜੇ ਕੈਨੇਡਾ 'ਚ ਪੜ੍ਹਨ ਤੋਂ ਬਾਅਦ ਹੁਣ ਇੱਥੋਂ ਦੀ ਵਰਕਫੋਰਸ ਦਾ ਹਿੱਸਾ ਨੇ। ਜਿਵੇਂ ਅਸੀਂ ਗੱਲ ਕੀਤੀ, ਬਹੁਤ ਸਾਰੇ ਵਿਦਿਆਰਥੀ ਪੀਜੀਡਬਲਯੂਪੀ ਤੇ ਹੁੰਦੇ ਨੇ।
ਇਹ ਉਹ ਪਰਮਿਟ ਆ ਜਿਹੜਾ ਆਮ ਤੌਰ ਤੇ ਕੈਨੇਡਾ 'ਚ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਮਿਲਦਾ ਤੇ ਉਹਨਾਂ ਨੂੰ ਇੱਥੇ ਕੰਮ ਕਰਨ ਦੀ ਇਜਾਜ਼ਤ ਦਿੰਦਾ ਹੈ। ਪਰ ਇੱਕ ਵੱਡੀ ਮੁਸ਼ਕਿਲ ਜਿਹੜੀ ਇਹਨਾਂ 'ਚੋਂ ਬਹੁਤਾਂ ਨੂੰ ਆਉਂਦੀ ਹੈ, ਉਹ ਇਹ ਹੈ ਕਿ ਉਹਨਾਂ ਦੇ ਪੀਜੀਡਬਲਯੂਪੀ ਦੀ ਮਿਆਦ, ਜਿਹੜੀ ਆਮ ਤੌਰ ਤੇ ਅੱਠ ਮਹੀਨੇ ਤੋਂ ਤਿੰਨ ਸਾਲ ਤੱਕ ਹੁੰਦੀ ਹੈ, ਉਹ ਖਤਮ ਹੋਣ ਵਾਲੀ ਹੁੰਦੀ ਹੈ ਜਾਂ ਖਤਮ ਹੋ ਜਾਂਦੀ ਹੈ ਇਸ ਤੋਂ ਪਹਿਲਾਂ ਕਿ ਉਹ ਪੀਆਰ ਲਈ ਯੋਗ ਹੋਣ ਜਾਂ ਉਹਨਾਂ ਦੀ ਐਪਲੀਕੇਸ਼ਨ ਤੇ ਕੋਈ ਫੈਸਲਾ ਆਵੇ।
ਹਾਂ, ਇਹ ਤਾਂ ਬਹੁਤ ਸੁਣਿਆ। ਇਸ ਨਾਲ ਤਾਂ ਬਹੁਤ ਅ, ਮਤਲਬ ਅਨਿਸ਼ਚਿਤਤਾ ਬਣ ਜਾਂਦੀ ਹੋਣੀ ਹੈ। ਉਹਨਾਂ ਨੇ ਕੈਨੇਡਾ 'ਚ ਪੜ੍ਹਾਈ ਤੇ ਟਾਈਮ ਲਾਇਆ, ਪੈਸਾ ਲਾਇਆ, ਐਕਸਪੀਰੀਅੰਸ ਲਿਆ ਤੇ ਫਿਰ ਉਹਨਾਂ ਦਾ ਸਟੇਟਸ ਹੀ ਖਤਰੇ 'ਚ ਪੈ ਜਾਂਦਾ। ਤਾਂ ਇਹ ਜਿਹੜਾ ਨਵਾਂ ਰਸਤਾ ਆ ਰਿਹਾ, ਇਹ ਇਸੇ ਮਸਲੇ ਦਾ ਹੱਲ ਕੱਢਣ ਦੀ ਕੋਸ਼ਿਸ਼ ਹੈ।
ਹਾਂਜੀ, ਲੱਗਦਾ ਤਾਂ ਇਹੀ ਆ ਕਿ ਇਸ ਨਵੇਂ ਰਸਤੇ ਦਾ ਮੁੱਖ ਮਕਸਦ ਇਸੇ ਪੀਜੀਡਬਲਯੂਪੀ ਟਰੈਪ ਜਾਂ ਇਸ ਅਨਿਸ਼ਚਿਤਤਾ ਨੂੰ ਘੱਟ ਕਰਨਾ ਹੈ। ਸਰੋਤ ਦੇ ਹਿਸਾਬ ਨਾਲ ਕੈਨੇਡਾ ਦਾ ਇਮੀਗ੍ਰੇਸ਼ਨ ਡਿਪਾਰਟਮੈਂਟ ਯਾਨੀ I R C C ਇੱਕ ਬਿਲਕੁਲ ਨਵਾਂ ਸਿੱਧਾ ਪੀਆਰ ਦਾ ਰਸਤਾ ਬਣਾਉਣ ਦੀ ਪਲੈਨਿੰਗ ਕਰ ਰਿਹਾ ਹੈ ਤੇ ਇਸ ਪ੍ਰੋਗਰਾਮ ਦਾ ਖਾਸ ਟਾਰਗੇਟ ਹੋਊਗਾ ਲਗਭਗ ਤੇਤੀ ਹਜ਼ਾਰ ਤੋਂ ਵੱਧ ਵਿਦਿਆਰਥੀਆਂ ਨੂੰ ਪੀਆਰ ਦੇਣਾ।
ਤੇਤੀ ਹਜ਼ਾਰ ਤੋਂ ਵੱਧ ਸਟੂਡੈਂਟਸ, ਇਹ ਵੀ ਕਾਫੀ ਵੱਡਾ ਨੰਬਰ ਆ। ਇਸ ਨਵੇਂ ਰਸਤੇ ਲਈ ਯੋਗਤਾ, ਮਤਲਬ ਕੌਣ ਐਲੀਜੀਬਲ ਹੋਊਗਾ, ਕੀ ਇਸ ਬਾਰੇ ਕੁਝ ਦੱਸਿਆ ਗਿਆ?
ਦੇਖੋ, ਬਹੁਤੇ ਵੇਰਵੇ ਤਾਂ ਨਹੀਂ ਦਿੱਤੇ ਕਿਉਂਕਿ ਇਹ ਅਜੇ ਪਲੈਨਿੰਗ ਸਟੇਜ ਤੇ ਲੱਗਦਾ ਹੈ, ਪਰ ਮੁੱਖ ਫੋਕਸ ਬਿਲਕੁਲ ਸਾਫ਼ ਆ। ਯੋਗਤਾ ਮੁੱਖ ਤੌਰ ਤੇ ਉਹਨਾਂ ਲੋਕਾਂ ਤੇ ਹੋਣ ਦੀ ਸੰਭਾਵਨਾ ਹੈ ਜਿਹੜੇ ਪਹਿਲਾਂ ਹੀ ਕੈਨੇਡਾ 'ਚ ਨੇ, ਮਤਲਬ ਜਿਨ੍ਹਾਂ ਨੇ ਕੈਨੇਡਾ 'ਚ ਪੜ੍ਹਾਈ ਪੂਰੀ ਕਰ ਲਈ ਆ, ਇਸ ਵੇਲੇ ਲੀਗਲੀ ਕੰਮ ਕਰ ਰਹੇ ਨੇ, ਸ਼ਾਇਦ ਪੀਜੀਡਬਲਯੂਪੀ ਤੇ, ਤੇ ਦੇਸ਼ ਦੀ ਇਕਨੋਮੀ 'ਚ ਯੋਗਦਾਨ ਪਾਉਂਦੇ ਹੋਏ ਰੈਗੂਲਰ ਟੈਕਸ ਭਰ ਰਹੇ ਨੇ। ਇਹ ਇੱਕ ਤਰ੍ਹਾਂ ਨਾਲ ਉਹਨਾਂ ਦੇ ਕੈਨੇਡਾ ਪ੍ਰਤੀ ਹੁਣ ਤੱਕ ਦੇ ਕੰਮ ਤੇ ਕਮਿਟਮੈਂਟ ਨੂੰ ਮਾਨਤਾ ਦੇਣ ਦਾ ਤਰੀਕਾ ਲੱਗਦਾ ਹੈ।
ਤੇ ਕੀ ਇੱਥੇ ਵੀ ਜਿਵੇਂ ਪੀਐਨਪੀ 'ਚ ਸੀ, ਸਕਿਲਡ ਵਰਕਰਸ ਤੇ ਕੋਈ ਖਾਸ ਜ਼ੋਰ ਹੈ ਜਾਂ ਇਹ ਸਾਰੇ ਸਟੂਡੈਂਟਸ ਲਈ ਹੋਊਗਾ ਜਿਹੜੇ ਕੰਮ ਕਰ ਰਹੇ ਨੇ?
ਸਰੋਤ ਇਸ਼ਾਰਾ ਕਰਦਾ ਕਿ ਹਾਂ, ਇਸ ਨਵੇਂ ਰਸਤੇ 'ਚ ਵੀ ਹੁਨਰਮੰਦ ਕਾਮਿਆਂ ਨੂੰ ਤਰਜੀਹ ਦਿੱਤੀ ਜਾ ਸਕਦੀ ਹੈ। ਇਹ ਗੱਲ ਫਿਰ ਉਸੇ ਲਗਾਤਾਰ ਚੱਲ ਰਹੀ ਮੰਗ ਵੱਲ ਇਸ਼ਾਰਾ ਕਰਦੀ ਹੈ ਜਿਸ ਦੀ ਅਸੀਂ ਪੀਐਨਡੀ ਦੇ ਸੰਦਰਭ 'ਚ ਗੱਲ ਕੀਤੀ ਸੀ, ਕੈਨੇਡਾ ਨੂੰ ਖਾਸ ਖੇਤਰਾਂ 'ਚ ਵਰਕਰਸ ਦੀ ਲੋੜ ਆ ਜਿੱਥੇ ਘਾਟ ਆ। ਇਸ ਲਈ ਹੋ ਸਕਦਾ ਇਹ ਨਵਾਂ ਪ੍ਰੋਗਰਾਮ ਉਹਨਾਂ ਵਿਦਿਆਰਥੀਆਂ ਨੂੰ ਜ਼ਿਆਦਾ ਤਰਜੀਹ ਦੇਵੇ ਜਿਨ੍ਹਾਂ ਨੇ ਅਜਿਹੇ ਫੀਲਡ 'ਚ ਪੜ੍ਹਾਈ ਕੀਤੀ ਹੈ ਤੇ ਹੁਣ ਉਸੇ ਫੀਲਡ 'ਚ ਕੰਮ ਕਰ ਰਹੇ ਨੇ ਜਿੱਥੇ ਲੇਬਰ ਦੀ ਮੰਗ ਜ਼ਿਆਦਾ। ਪਰ ਇਹ ਅਜੇ ਕਲੀਅਰ ਨਹੀਂ ਕਿ ਇਹ ਕਿੰਨਾ ਕੁ ਸੀਮਿਤ ਹੋਵੇਗਾ, ਪਰ ਮੇਨ ਮਕਸਦ ਇਹੀ ਲੱਗਦਾ ਕਿ ਇਸ ਖਾਸ ਗਰੁੱਪ ਲਈ, ਯਾਨੀ ਕੰਮ ਕਰ ਰਹੇ ਸਾਬਕਾ ਵਿਦਿਆਰਥੀਆਂ ਲਈ ਪੀਆਰ ਦਾ ਇੱਕ ਸਿੱਧਾ, ਸ਼ਾਇਦ ਤੇਜ਼ ਤੇ ਘੱਟ ਕੰਪਲੈਕਸ ਰਸਤਾ ਬਣਾਇਆ ਜਾਵੇ।
ਤੇ ਇਹ ਕਦੋਂ ਤੱਕ ਸ਼ੁਰੂ ਹੋ ਸਕਦਾ ਹੈ? ਕੋਈ ਟਾਈਮਲਾਈਨ ਵਗੈਰਾ?
ਸਰੋਤ ਇਸ਼ਾਰਾ ਕਰਦਾ ਹੈ ਕਿ ਇਹ ਨਵਾਂ ਰਸਤਾ ਸ਼ਾਇਦ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋ ਸਕਦਾ ਹੈ। ਇਹ ਲਗਭਗ ਉਸੇ ਸਮੇਂ ਦੇ ਆਸ-ਪਾਸ ਆ ਜਦੋਂ ਪੀਐਨਪੀ ਕੋਟੇ 'ਚ ਵੱਡੇ ਵਾਧੇ ਦੀ ਵੀ ਉਮੀਦ ਹੈ। ਜੇ ਆਪਾਂ ਇਹਨੂੰ ਵੱਡੀ ਤਸਵੀਰ 'ਚ ਦੇਖੀਏ ਤਾਂ ਇਹ ਕੈਨੇਡਾ ਦੀ ਇੱਕ ਸੋਚੀ ਸਮਝੀ ਸਟ੍ਰੈਟਜੀ ਦਾ ਹਿੱਸਾ ਲੱਗਦਾ ਹੈ। ਇਹ ਸਟ੍ਰੈਟਜੀ ਉਸ ਟੈਲੈਂਟ ਨੂੰ ਦੇਸ਼ 'ਚ ਰੱਖਣ ਤੇ ਫੋਕਸ ਕਰਦੀ ਹੈ ਜਿਹੜਾ ਪਹਿਲਾਂ ਹੀ ਕੈਨੇਡੀਅਨ ਐਜੂਕੇਸ਼ਨ ਸਿਸਟਮ 'ਚੋਂ ਲੰਘ ਚੁੱਕਿਆ, ਇੱਥੋਂ ਦੇ ਕੰਮਕਾਜ ਨੂੰ ਜਾਣਦਾ ਤੇ ਕੰਮ ਕਰਕੇ ਕੀਮਤੀ ਤਜਰਬਾ ਲੈ ਰਿਹਾ ਹੈ।
ਕੈਨੇਡਾ ਇਹਨਾਂ ਲੋਕਾਂ ਨੂੰ ਗੁਆਉਣਾ ਨਹੀਂ ਚਾਹੁੰਦਾ, ਖਾਸ ਕਰਕੇ ਜਦੋਂ ਦੇਸ਼ 'ਚ ਪਹਿਲਾਂ ਹੀ ਵਰਕਰਾਂ ਦੀ ਕਮੀ ਆ। ਉਹਨਾਂ ਨੂੰ ਇੱਥੇ ਰੱਖਣਾ ਦੇਸ਼ ਲਈ ਇਕਨੋਮਿਕਲੀ ਵੀ ਫਾਇਦੇਮੰਦ ਹੈ।
ਇਹ ਬਹੁਤ ਦਿਲਚਸਪ ਗੱਲ ਕਹੀ ਤੁਸੀਂ। ਤਾਂ ਜੇ ਆਪਾਂ ਇਹਨਾਂ ਦੋਵਾਂ ਖਬਰਾਂ ਨੂੰ ਇਕੱਠਾ ਕਰਕੇ ਦੇਖੀਏ, ਪੀਐਨਪੀ ਕੋਟਾ ਲਗਭਗ ਡਬਲ ਹੋ ਕੇ ਸੌ ਹਜ਼ਾਰ ਤੱਕ ਜਾਣਾ ਤੇ ਖਾਸ ਤੌਰ ਤੇ ਦੇਸ਼ ਅੰਦਰ ਮੌਜੂਦ ਸਾਬਕਾ ਵਿਦਿਆਰਥੀਆਂ ਲਈ ਤੇਤੀ ਹਜ਼ਾਰ ਤੋਂ ਵੱਧ ਥਾਵਾਂ ਵਾਲਾ ਇੱਕ ਨਵਾਂ ਪੀਆਰ ਰਾਹ, ਤੇ ਆਉਣ ਵਾਲੇ ਸਾਲ 'ਚ, ਖਾਸ ਕਰਕੇ ਦੋ ਹਜ਼ਾਰ ਛੱਬੀ 'ਚ ਪੀਆਰ ਦੇ ਮੌਕਿਆਂ 'ਚ ਇੱਕ ਬਹੁਤ ਵੱਡੇ ਸੰਭਾਵੀ ਵਾਧੇ ਦਾ ਸਾਫ਼ ਸੰਕੇਤ ਦਿੰਦਾ ਹੈ। ਤੇ ਜਿਵੇਂ ਤੁਸੀਂ ਕਿਹਾ, ਇਹ ਵਾਧਾ ਖਾਸ ਤੌਰ ਤੇ ਉਹਨਾਂ ਲਈ ਫਾਇਦੇਮੰਦ ਲੱਗਦਾ ਹੈ ਜਿਨ੍ਹਾਂ ਕੋਲ ਪਹਿਲਾਂ ਹੀ ਕੈਨੇਡੀਅਨ ਪੜ੍ਹਾਈ ਤੇ ਕੰਮ ਦਾ ਤਜਰਬਾ ਹੈਗਾ।
ਬਿਲਕੁਲ ਸਹੀ। ਇਹ ਦੋਨੇ ਕਦਮ ਮਿਲ ਕੇ ਨਾ ਪੀਆਰ ਦੇ ਪੂਰੇ ਲੈਂਡਸਕੇਪ ਨੂੰ ਕਾਫੀ ਹੱਦ ਤੱਕ ਬਦਲ ਸਕਦੇ ਨੇ। ਇਹ ਉਹਨਾਂ ਲੋਕਾਂ ਲਈ ਖਾਸ ਤੌਰ ਤੇ ਹੌਸਲਾ ਵਧਾਉਣ ਵਾਲੀ ਖਬਰ ਆ ਜਿਹੜੇ ਇਸ ਵੇਲੇ ਕੈਨੇਡਾ 'ਚ ਨੇ, ਭਾਵੇਂ ਵਰਕ ਪਰਮਿਟ ਤੇ ਜਾਂ ਪੀਜੀਡਬਲਯੂਪੀ ਤੇ, ਤੇ ਆਪਣੇ ਭਵਿੱਖ ਨੂੰ ਲੈ ਕੇ ਥੋੜੀ ਅਨਿਸ਼ਚਿਤਤਾ ਮਹਿਸੂਸ ਕਰ ਰਹੇ ਸੀ। ਇਹ ਉਹਨਾਂ ਨੂੰ ਇੱਕ ਸਾਫ਼ ਸੁਨੇਹਾ ਦਿੰਦਾ ਕਿ ਤੁਹਾਡੇ ਕੰਮ ਦੀ ਕਦਰ ਕੀਤੀ ਜਾ ਰਹੀ ਆ ਤੇ ਤੁਹਾਨੂੰ ਕੈਨੇਡਾ 'ਚ ਰੱਖਣ ਲਈ ਨਵੇਂ